ਬਾਈ ਜੀ ਹੁਣੀ ਬੰਬੇ ਜਾ ਕੇ Dharminder ਨੂੰ ਮਿਲੇ ਸੀ ਟਰੱਕ ਡਰਾਈਵਰ ਦੇ ਤੌਰ ਤੇ, ਹਨਾ ਬਾਈ ਜੀ?
ਹਾਂਜੀ ਹਾਂ- ਹਾਂਜੀ ਹਾਂਜੀ।
ਕਿਵੇਂ ਸੀ ਮਿਲਿਆ ਫਿਰ?
ਸਿੱਧੂ ਸਾਹਿਬ, ਨ- ਜਦੋਂ ਅਸੀਂ ਪਹਿਲੀ ਵਾਰ ਗਏ ਨਾ, ਜਦੋਂ ਪਹੁੰਚੇ ਉਹਨਾਂ ਕੋਲੇ, ਤੇ ਸਾਨੂੰ ਤਾਂ ਐ ਸੀ ਵੀ ਮ, ਅਸੀਂ ਤਾਂ ਉਹਨਾਂ ਦਾ ਸਮਾਨ ਛੱਡਣ ਗਏ ਜਾਣਾ ਤੇ ਕਿਹਨਾਂ ਨੇ ਸ- ਸਾਨੂੰ ਮਿਲਣਾ, ਤੇ ਸਾਡੇ ਜਾਂਦਿਆਂ ਨੂੰ ਖੜੇ ਤੇ ਉਹਨਾਂ ਦਾ ਨੌਕਰ ਪਿੱਛੇ, ਉਦੋਂ ਉੱਥੇ ਬੰਬੇ ਵਿੱਚ ਕਿਤੇ ਧੁੱਪ ਆ ਜਾਂਦੀ, ਕਿਤੇ ਮੀਂਹ ਆ ਜਾਂਦਾ, ਤੇ ਉਹ ਉਹਨਾਂ ਦੇ ਨੌਕਰ ਜਦੋਂ ਸੱਦਦੇ, ਉਹ ਹਟ ਯਾਰ ਪਿੱਛੇ, ਮੇਰੇ ਪੰਜਾਬੀ ਭਰਾ ਆਏ ਆ, ਹਟ ਯਾਰ ਪਿੱਛੇ।
ਹਾਂ ਹਾਂ ਹਾਂ। ਹਾਂ ਹਾਂ ਹਾਂ
ਸਾਨੂੰ ਪ- ਪ- ਹੱਥ ਮਾਰ ਕੇ ਮਿਲਾ ਕੇ, ਘੁੱਟ ਕੇ ਜੱਫੀ ਪਾ ਕੇ ਐ- ਇਸ ਤਰ੍ਹਾਂ ਮਿਲੇ ਸਿੱਧੂ ਸਾਹਿਬ ਉੱਡ ਕੇ।
ਹਾਂ ਉੱਡ ਕੇ ਮਿਲਿਆ। ਪਰਿਵਾਰ ਨਾਲ ਵੀ ਫਿਰ ਲੰਚ ਵਗੈਰਾ ਕਰਾਇਆ?
ਹਾਂ ਸਿੱਧੂ ਸਾਹਿਬ, ਬ੍ਰੇਕਫਾਸਟ ਕੀਤਾ ਸੁਬਾਹ, ਪਹਿਲੇ ਦਿਨ ਅਸੀਂ ਪੈਗ ਲਾਏ, ਸ਼ਾਮ ਨੂੰ ਸਾਡੇ ਨਾਲ ਗ੍ਰੀਨ ਲੇਬਲ ਦੀ, ਹਾਂ Green label, green Label ਆਪ ਲੈ ਕੇ ਆਏ ਚਾਹੇ ਸਾਡੇ ਵਾਸਤੇ, ਹਾਂ ਲੈ ਕੇ ਉਹਦੇ ਨਾਲ ਪੈਗ ਸੁਬਾਹ ਸਾਡੇ ਨਾਲ ਫਿਰ ਬ੍ਰੇਕਫਾਸਟ ਕੀਤਾ ਪ੍ਰਕਾਸ਼ ਕੌਰ ਬੀਬੀ ਨੇ, ਤੇ ਉਹਨਾਂ ਦੀ ਅ, ਬੇਟੀ ਸੀ, ਅ, ਉਹਨਾਂ ਦੀ ਅਮਰੀਕਾ ਇੱਕ ਬੇਟੀ, ਪ੍ਰਕਾਸ਼ ਕੌਰ ਦੀ ਲੜਕੀ, ਤੇ ਆਪ ਤਿੰਨਾਂ ਜਣੇ ਮੁੱਦ ਮੱਕੀ ਦੀਆਂ ਸਾਗ ਤੇ ਮੱਖਣੀਆਂ, ਉਵੇਂ ਉਹ ਮੈਨੂੰ ਪੂਰਾ ਪੰਜਾਬੀ ਮਾਹੌਲ।
ਹਾਂ। ਕਿਹੜੀ ਦਾ ਲਾਇਆ? ਕਿਹੜੀ ਦਾ ਲਾਇਆ ਫਿਰ? Green level. ਓ ਅੱਛਾ। ਹਾਂ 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 ਜੀ। ਹਲਟ ਹੁਲਟ ਵੀ ਲਾਇਆ ਕਹਿੰਦੇ,
ਹਲਟੀ ਲੱਗੀ ਹੈ, ਹਲਟੀ ਪੂਰੇ ਹਲਟ ਕੁੱਲ ਪੰਜਾਬੀ ਚੀਜ਼ ਦੇ ਚੌਲ, ਕੁ- ਕੁੱਤੇ ਰੱਖੇ ਵੇ ਆ ਆਪਦੇ ਕੁੱਤਿਆਂ ਨੂੰ, ਤੇ ਮੱਕੀ ਲੱਗੀ ਵੀ ਆ, ਟੋਕਾ ਹੱਥੀ ਮ- ਪੱਠੇ ਕੁਤਰਨ ਵਾਲਾ ਟੋਕਾ, ਸਾਡੀ ਪ- ਪ- ਪੁਰਾਣੀ ਅ, ਆਪਦੀ ਪਹਿਲਾਂ ਵਾਲੀ ਫ- ਜਿਹੜੀ ਜਾਂਦਿਆਂ ਨੇ ਜਦੋਂ ਅਮ, ਸ਼ੁਰੂਆਤ ਕੀਤੀ ਹੈ, ਗੱਡੀ ਰੱਖੀ ਵੀ, ਫੀਟ ਹਜੇ ਰੱਖੀ ਵੀ ਆ।
ਕੁਤਰਾ ਕਰਨ ਵਾਲਾ। ਹਾਂ। ਕਿਹੜੇ ਸੰਨ ਚ ਗਏ ਸੀ
ਅਸੀਂ ਗਏ ਆ ਦੋ ਹਜ਼ਾਰ ਦੋ ਇੱਕ ਦੋ ਦੀ ਗੱਲ ਆ।
ਤੁਸੀਂ? ਸਮਾਨ ਲੈ ਕੇ ਗਏ ਸੀ ਪੁਰਾਣਾ, ਹਨਾ?
ਹਾਂ ਹਾਂਜੀ ਹਾਂਜੀ, ਪੁਰਾਣਾ ਸਮਾਨ।
ਮੈਂ ਤੁਹਾਨੂੰ ਦੱਸ ਦਿਆਂ, ਇਸ ਵਕਤ ਧੂੜਕੋਟ ਰਣਸੀਂਹ ਦੇ ਵਿੱਚ ਆ, ਮੋਗਾ ਜ਼ਿਲ੍ਹੇ ਦੇ ਵਿੱਚ। ਬਾਈ ਜੀ ਟਰੱਕ ਟਰੱਕ ਡਰਾਈਵਰ ਦੇ ਤੌਰ ਤੇ ਉਜਾਗਰ ਸਿੰਘ ਸੀ ਮਾਲਕ, ਤੇ ਤੁਹਾਡੇ ਬ੍ਰਦਰ ਸੀ ਸ਼ੌਂਕੀ ਸਾਹਿਬ, ਤੇ ਉਹ ਹੈ ਨਹੀਂ ਸੀ ਦੁਨੀਆ 'ਚ, ਹਨਾ?
ਮਾਲਕ ਉਜਾਗਰ ਸਿੰਘ ਜੀ, ਬਸ ਸ਼ੌਕਤ ਅਲੀ ਸ਼ੌਂਕੀ। ਹਾਂ ਹਾਂ, ਦੁਨੀਆ ਤੇ ਹੈ ਨਹੀਂ ਜੀ। ਹਾਂਜੀ
ਤੇ ਬਾਈ ਜੀ ਹੁਣੀ ਗਏ ਸੀ ਰਾਮ ਸਿੰਘ ਰਾਮ ਰਾਮਾ ਜੀ ਤੌਰ ਤੇ ਮਸ਼ਹੂਰ ਹੋ ਤੁਸੀਂ, ਹਨਾ?
ਹਾਂ, ਰਾਮ ਹਾਂ, ਰਾਮਾ ਦਾਦਾ ਜੀ।
ਰਾਮਾ ਦਾਦਾ ਦੇ ਮਸ਼ਹੂਰ ਆ। ਤੇ ਧੰਨਵਾਦ, ਮਿਹਰਬਾਨੀ। ਫੋਟੋਆਂ ਵੀ ਹੈਗੀਆਂ ਤੁਹਾਡੇ ਕੋਲ? ਆ ਦੇ, ਐ ਨਹੀਂ ਗੱਲ, ਆਹ ਦੇ ਫੋਟੋਆਂ ਵੀ ਇਹਨਾਂ ਕੋਲੇ Dharminder ਹੋਣਾ ਨਾਲ ਆ, ਬਾਈ ਜੀ ਹੋਣੀ ਆ। ਆ ਗਿਆ ਸਹੀ, ਆਹ ਦੇ ਸਾਰੀਆਂ ਫੋਟੋਆਂ ਫਾਟੋਆਂ। Dharminder ਦੀ ਟੱਕਰ ਜੀ ਤੁਸੀਂ ਸੀ।
<laughs> ਉਹ ਤਾਂ ਆਨਸਰ ਟਾਈਮ ਸੀ।
ਲੈ ਇੱਧਰਲੇ ਪਾਸੇ Dharminder, ਇੱਧਰ ਬਾਈ ਜੀ, Dharminder ਦੀ ਟੱਕਰ ਜੀ ਸੀ ਕੰਮ ਇਹਨਾਂ ਦਾ।
ਹਾਂਜੀ।